ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਮੈਂ ਇੱਕ ਅਜਿਹੇ ਵਿਸ਼ੇ 'ਤੇ ਗੱਲ ਕਰਨਾ ਚਾਹੁੰਦੀ ਹਾਂ ਜੋ ਸਾਡੀ ਜ਼ਿੰਦਗੀ ਦੀ ਸਫਲਤਾ ਅਤੇ ਅਸਫਲਤਾ ਦੋਵਾਂ ਨੂੰ ਤੈਅ ਕਰਦਾ ਹੈ, ਅਤੇ ਉਹ ਹੈ ਸਮਾਂ। ਸਮਾਂ ਜ਼ਿੰਦਗੀ ਦੀ ਸਭ ਤੋਂ ਕੀਮਤੀ ਦੌਲਤ ਹੈ। ਪੈਸੇ ਦੁਬਾਰਾ ਕਮਾਏ ਜਾ ਸਕਦੇ ਹਨ, ਪਰ ਸਮਾਂ ਇੱਕ ਵਾਰੀ ਚਲਾ ਗਿਆ ਤਾਂ ਕਦੇ ਮੁੜ ਕੇ ਨਹੀਂ ਆਉਂਦਾ। ਦੁੱਖ ਦੀ ਗੱਲ ਇਹ ਹੈ ਕਿ ਅਸੀਂ ਅਕਸਰ ਬਿਨਾਂ ਸੋਚੇ ਸਮਝੇ ਸਮਾਂ ਬਰਬਾਦ ਕਰ ਦਿੰਦੇ ਹਾਂ। ਫੋਨ 'ਤੇ ਬੇਮਤਲਬ ਸਕਰੋਲ ਕਰਨਾ, ਗੱਲਾਂ ਬਾਤਾਂ 'ਚ ਵਕਤ ਗਵਾਉਣਾ ਜਾਂ ਕੰਮ ਨੂੰ ਕੱਲ੍ਹ ਲਈ ਟਾਲ ਦੇਣਾ, ਇਹ ਸਾਰੀਆਂ ਆਦਤਾਂ ਸਾਡੇ ਸੁਪਨਿਆਂ ਦੀਆਂ ਸਭ ਤੋਂ ਵੱਡੀਆਂ ਚੋਰ ਹਨ। ਵੱਡੇ ਅਤੇ ਸਫਲ ਲੋਕਾਂ ਕੋਲ ਵੀ ਚੌਵੀ ਘੰਟੇ ਹੀ ਹੁੰਦੇ ਨੇ, ਪਰ ਉਹਨਾਂ ਨੇ ਆਪਣੇ ਸਮੇਂ ਨੂੰ ਬਹੁਤ ਹੀ ਸਮਝਦਾਰੀ ਨਾਲ ਵਰਤਿਆ ਹੁੰਦਾ ਹੈ। ਹਰ ਸਕਿੰਟ ਜੋ ਅਸੀਂ ਬਰਬਾਦ ਕਰਦੇ ਹਾਂ, ਉਹ ਇੱਕ ਮੌਕਾ ਗਵਾਉਂਦਾ ਹੈ। ਅੱਜ ਦਾ ਸੁਸਤਪਣ ਕੱਲ੍ਹ ਲਈ ਪਛਤਾਵਾ ਬਣ ਸਕਦਾ ਹੈ। ਜੇ ਅਸੀਂ ਆਪਣੇ ਸਮੇਂ ਨੂੰ ਸਹੀ ਤਰੀਕੇ ਨਾਲ ਵਰਤ ਲਈਏ, ਸਿੱਖਣ ਲਈ, ਮਿਹਨਤ ਕਰਨ ਲਈ ਅਤੇ ਆਪਣੇ ਲਕਸ਼ਾਂ 'ਤੇ ਧਿਆਨ ਦੇਣ ਲਈ, ਤਾਂ ਆਮ ਇਨਸਾਨ ਵੀ ਅਸਾਧਾਰਨ ਬਣ ਸਕਦਾ ਹੈ। ਇਸ ਲਈ ਯਾਦ ਰੱਖੋ, ਸਮਾਂ ਬਰਬਾਦ ਨਾ ਕਰੋ, ਇਸ ਨੂੰ ਨਿਵੇਸ਼ ਕਰੋ। ਘੜੀ ਦੀ ਸੂਈ ਚੱਲਦੀ ਜਾ ਰਹੀ ਹੈ, ਉਹ ਕਦੇ ਨਹੀਂ ਰੁਕੇਗੀ। ਫੈਸਲਾ ਸਾਡੇ ਹੱਥ ਵਿੱਚ ਹੈ, ਸਮਾਂ ਬਰਬਾਦ ਕਰਕੇ ਪਛਤਾਵਾ ਕਰਨਾ ਜਾਂ ਸਮੇਂ ਨੂੰ ਵਰਤ ਕੇ ਸਫਲਤਾ ਹਾਸਲ ਕਰਨੀ ਹੈ। ਉਮੀਦ ਕਰਦੀ ਹਾਂ ਤੁਹਾਨੂੰ ਇਹ ਵੀਡੀਓ ਬਹੁਤ ਅੱਛੀ ਲੱਗੀ ਹੋਵੇਗੀ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।